Punjab ਦੇ ਸਕੂਲਾਂ ਵਿੱਚ Mid Day Meal ਦੇ ਵਿੱਚ ਇੱਕ ਫਰੂਟ ਐਡ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਕਹਿੰਦੇ ਕੇਲੇ ਦਿੱਤੇ ਜਾਣਗੇ, ਜਿਹਦੇ ਚੱਲਦੇ Sandeep Jakhar ਵੱਲੋਂ ਕਿਹਾ ਗਿਆ ਕਿ ਜੋ ਕਿ ਰਵਾਇਤੀ ਫਸਲਾਂ ਨੇ, ਜਿਹੜੀਆਂ ਸਥਾਨਕ ਫਸਲਾਂ ਨੇ, ਉਹਨਾਂ ਦੇ ਵਿੱਚੋਂ ਜੋ ਉਹਦਾ ਫਰੂਟ ਹੋ ਗਿਆ, ਫਲ ਹੋ ਗਿਆ, ਉਹ ਸਬਜ਼ੀਆਂ ਦੇਣੀਆਂ ਚਾਹੀਦੀਆਂ ਤਾਂ ਕਿ Punjab ਦੇ ਕਿਸਾਨਾਂ ਦਾ ਭਲਾ ਹੋ ਸਕੇ।
Punjab ਸਰਕਾਰ ਨੇ ਇੱਕ ਫੈਸਲਾ ਕੀਤਾ ਕਿ ਹੁਣ Mid Day Meal ਦੇ ਵਿੱਚ ਕੇਲਾ ਦਿੱਤਾ ਜਾਵੇਗਾ ਵਿਦਿਆਰਥੀਆਂ ਨੂੰ ਉਹਨਾਂ ਦੇ ਦੁਪਹਿਰ ਦੇ ਖਾਣੇ ਦੇ ਵਿੱਚ।
Punjab ਦੇ ਸਕੂਲਾਂ ਵਿੱਚ Mid Day Meal ਦੇ ਵਿੱਚ ਇੱਕ ਫਰੂਟ ਐਡ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਕਹਿੰਦੇ ਕੇਲੇ ਦਿੱਤੇ ਜਾਣਗੇ, ਜਿਹਦੇ ਚੱਲਦੇ Sandeep Jakhar ਵੱਲੋਂ ਕਿਹਾ ਗਿਆ ਕਿ ਜੋ ਕਿ ਰਵਾਇਤੀ ਫਸਲਾਂ ਨੇ, ਜਿਹੜੀਆਂ ਸਥਾਨਕ ਫਸਲਾਂ ਨੇ, ਉਹਨਾਂ ਦੇ ਵਿੱਚੋਂ ਜੋ ਉਹਦਾ ਫਰੂਟ ਹੋ ਗਿਆ, ਫਲ ਹੋ ਗਿਆ, ਉਹ ਸਬਜ਼ੀਆਂ ਦੇਣੀਆਂ ਚਾਹੀਦੀਆਂ ਤਾਂ ਕਿ Punjab ਦੇ ਕਿਸਾਨਾਂ ਦਾ ਭਲਾ ਹੋ ਸਕੇ।
Sandeep Jakhar ਹੋਰੀਂ ਇੱਕ ਵਧੀਆ ਕਿਸਾਨ ਨੇ, ਉਸ ਖੇਤਰ ਚੋਂ ਆਉਂਦੇ ਆ ਜਿੱਥੇ ਕਿੰਨੂ ਦੀ ਖੇਤੀ ਬਹੁਤ ਵਧੀਆ ਤਰੀਕੇ ਨਾਲ ਹੁੰਦੀ ਹੈ ਤੇ ਸੁਨੀਲ ਜਾਖੜ ਸਾਹਿਬ ਦੇ ਭਤੀਜੇ ਨੇ। Punjab ਸਰਕਾਰ ਨੇ ਇੱਕ ਫੈਸਲਾ ਕੀਤਾ ਕਿ ਹੁਣ Mid Day Meal ਦੇ ਵਿੱਚ ਕੇਲਾ ਦਿੱਤਾ ਜਾਵੇਗਾ ਵਿਦਿਆਰਥੀਆਂ ਨੂੰ ਉਹਨਾਂ ਦੇ ਦੁਪਹਿਰ ਦੇ ਖਾਣੇ ਦੇ ਵਿੱਚ। Sandeep Jakhar ਨੇ ਜਿਹੜੀ ਗੱਲ ਉਠਾਈ ਹੈ, ਉਹ ਕਹਿੰਦੇ ਗਾਜਰ ਦੇ ਦਿਓ, ਮੂਲੀ ਲੈ ਆਓ। ਇਸੇ ਤਰ੍ਹਾਂ ਜੇ ਤੁਸੀਂ ਦੇਣਾ ਹੈ ਤਾਂ ਕਿੰਨੂ ਦੇ ਦਿਓ ਜਾਂ ਕੋਈ ਹੋਰ ਫਲ, ਸਬਜ਼ੀ ਜਿਹਨੂੰ ਪੰਜਾਬੀ ਚਾਹ ਕੇ ਖਾਂਦੇ ਆ। ਇਹਦੇ ਨਾਲ ਦੋ ਫਾਇਦੇ ਹੋਣਗੇ। ਇੱਕ ਤਾਂ ਪੰਜਾਬੀਆਂ ਦਾ ਇਹ ਆਪਣੀ ਫਸਲ ਹੈ, ਉਹਦੀ ਮਾਰਕੀਟਿੰਗ ਹੋ ਜਾਏਗੀ, 4 ਰੁਪਈਏ ਕਿਸਾਨਾਂ ਦੇ ਖਾਤੇ 'ਚ ਵੱਧ ਪੈ ਜਾਣਗੇ, ਉਹਨਾਂ ਨੂੰ ਆਰਥਿਕ ਲਾਭ ਹੋਵੇਗਾ ਤੇ ਨਾਲੇ ਇਹ Punjab ਦੀਆਂ ਚੀਜ਼ਾਂ ਨੇ, ਇਹਨਾਂ ਦਾ ਮੰਡੀਕਰਨ ਤੇ ਖਪਤ ਸਾਡੇ ਆਪਣੇ ਰਾਜ ਵਿੱਚ ਹੀ ਹੋ ਜਾਵੇਗੀ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲ੍ਹਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।